1990 ਤੋਂ ਪਹਿਲਾਂ 10,000 ਮਗਰ ਪੂਰੇ ਵਰਲਡ ਦਾ ਕਿ 10,000 ਮਗਰ ਇੱਕ ਬੱਚਾ ਸੀਗਾ। ਅੱਜ ਜਿਹੜਾ ਆਫੀਸ਼ੀਅਲ ਡਾਟਾ ਕਹਿ ਰਿਹਾ, ਉਹ 150 ਮਗਰ ਇੱਕ ਕਹਿ ਰਿਹਾ। ਅਦਰ ਅਦਰ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਦੇ ਮੁਤਾਬਕ ਇਹ 25 ਮਗਰ, 35 ਮਗਰ ਇੱਕ ਬੱਚਾ ਹੁਣ ਹੋ ਰਿਹਾ। ਹਰ ਸੱਤ ਬੱਚਿਆਂ ਮਗਰ ਇੱਕ ਬੱਚਾ ADHD ਦਾ ਸ਼ਿਕਾਰ ਹੋ ਰਿਹਾ। ਰਾਈਟ? ਇਹਦੇ ਵਿੱਚ ਜਿਹੜੇ ਮਲਟੀਪਲ ਕਾਰਨ ਹੈ, ਪਹਿਲਾਂ ਤਾਂ ਸਿਰਫ ਇੱਕੋ ਹੀ ਕਾਰਨ ਮੰਨਿਆ ਗਿਆ ਕਿ ਇਹ ਜੈਨੇਟਿਕ ਹੈ ਜੀ, ਸ਼ਾਇਦ ਜੈਨੇਟਿਕਲੀ ਤੌਰ ਤੇ ਬੱਚੇ ਮਾਂ-ਬਾਪ ਤੋਂ ਵੀਕ ਜੀਨ ਲੈ ਕੇ ਪੈਦਾ ਹੋਏ ਆ, ਤਾਂ ਕਰਕੇ ਬੱਚੇ ਇਸ ਤਰ੍ਹਾਂ ਦੇ ਔਟਿਜ਼ਮ ਦਾ ਸ਼ਿਕਾਰ ਹੋਏ। ਲੇਕਿਨ ਹੁਣ ਦੀਆਂ ਕੁਝ ਖਾਸ ਜਿਹੜੀਆਂ ਰਿਸਰਚ ਆਈਆਂ, ਉਹਨਾਂ ਨੇ ਕਹਿਤਾ ਵੀ 95% ਤੱਕ ਬੱਚਿਆਂ ਦਾ ਕਾਰਨ ਜੈਨੇਟਿਕ ਨਹੀਂ ਹੈ। ਉੱਥੋਂ ਇਹ ਪਤਾ ਲੱਗਦਾ ਹੈ ਕਿ ਜਿਵੇਂ ਆਇਡੈਂਟੀਕਲ ਟਵਿੰਸ ਹੁੰਦੇ ਆ, ਜਿਹੜੇ ਇੱਕੋ ਨਾੜੂ ਨਾਲ ਦੋ ਬੱਚੇ ਜੁੜੇ ਹੁੰਦੇ ਆ, ਉਹਨਾਂ 'ਚ ਇੱਕ ਬੱਚੇ ਦਾ ਔਟਿਜ਼ਮ, ਇੱਕ ਦੂਜਾ ਹੈ ਨਹੀਂ। ਉਹ 'ਚ ਇਹ ਥਿਊਰੀ ਰੱਦ ਹੋ ਜਾਂਦੀ ਹੈ।
ਹਾਂ, ਸਾਡੇ ਦੇਖਣ ਦੇ ਟਾਈਮ 'ਚ, ਜਿਹੜੇ ਟਾਈਮ ਪੀਰੀਅਡ 'ਚ ਅਸੀਂ ਜਵਾਨ ਹੋਏ, ਤਾਂ ਉਦੋਂ ਇਹ ਦੇਖਿਆ ਜਾਂਦਾ ਸੀ ਜੇ ਉਹ ਪੋਲੀਓ, ਪੋਲੀਓ ਮੁੱਖ ਕਾਰਨ ਮੰਨਿਆ ਜਾਂਦਾ ਸੀ, ਲੱਤ ਡਿਸੇਬਲ ਹੈ ਜਾਂ ਉਹਨਾਂ ਦੀ ਬਾਂਹ ਡਿਸੇਬਲ ਹੈ, ਬਟ ਹੁਣ ਤਾਂ ਸਰੀਰਕ ਤੌਰ ਤੇ ਜ਼ਿਆਦਾ ਹੋ
ਬਿਲਕੁਲ, ਉਹ ਆਇਡੈਂਟੀਕਲ ਜਿਹੜੀ ਟਵਿਨ ਸੀਗੇ, ਉਹਨੇ ਇੱਕ ਥਿਊਰੀ ਜੈਨੇਟਿਕਲੀ ਉਹ ਰੱਦ ਕਰਤੀ ਵੀ ਇਹਨੇ ਦੋਨਾਂ ਨੂੰ ਹੋਣਾ ਚਾਹੀਦਾ ਸੀ ਔਟਿਜ਼ਮ, ਇੱਕ ਨੂੰ ਹੈਗਾ। ਦੂਸਰਾ, ਉਹ ਕਹਿੰਦੇ ਵੀ 90% ਬੱਚਿਆਂ ਦੀ ਮਾਂ-ਬਾਪ ਤੋਂ ਹਿਸਟਰੀ ਲਵਾਂਗੇ ਤਾਂ ਉਹ ਕਹਿਣਗੇ ਵੀ ਪਹਿਲਾਂ ਸਾਡੇ ਬੱਚੇ ਚੰਗੇ ਭਲੇ ਸੀ 2.5 ਸਾਲ ਤੱਕ, ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਬੋਲਣਾ ਬੰਦ ਹੋ ਗਏ, ਇਹ ਇਹਨਾਂ 'ਚ ਇਹ ਲੱਛਣ ਆਣੇ ਸ਼ੁਰੂ ਹੋ ਗਏ। ਤਾਂ ਉਹ ਇਸ ਥਿਊਰੀ ਨੂੰ ਵੀ ਰੱਦ ਕਰ ਰਹੇ ਆ। ਤੀਸਰਾ, ਉਹ ਕਹਿੰਦੇ ਵੀ ਜੇ ਮੰਨ ਲਓ 2000 ਤੱਕ ਤੁਸੀਂ ਕਹਿੰਦੇ ਹੋ ਵੀ 10,000 ਮਗਰ ਇੱਕ ਬੱਚਾ ਸੀ, ਤੇ ਅੱਜ ਜੇ ਸੱਤਾਂ ਮਗਰ ਜਾਂ 25 ਮਗਰ ਇੱਕ ਜਾਂ 150 ਮਗਰ ਇੱਕ ਪਹੁੰਚ ਗਿਆ, ਤਾਂ ਕੋਈ ਵੀ ਜੈਨੇਟੀਕਲ ਚੇਂਜ ਜਦੋਂ ਆਉਂਦੀ ਹੈ ਨਾ, ਜੈਨੇਟਿਕ ਮਿਊਟੇਸ਼ਨ ਜਦੋਂ ਆਉਂਦੀਆਂ, ਇਹ ਜਨਰੇਸ਼ਨਸ ਲੈਂਦੀਆਂ ਨੇ। ਇਹ ਤਾਂ ਇੱਕ ਜਨਰੇਸ਼ਨ 'ਚ ਕਿਵੇਂ ਸੰਭਵ ਹੋ ਗਿਆ, ਹਨਾ? ਔਰ ਜੇ ਇੰਨੀ ਤੇਜ਼ੀ ਨਾਲ ਇਹ ਵੱਧ ਰਿਹਾ, ਫਿਰ ਉਹਨਾਂ ਨੇ ਇੱਕ ਐਕਸਕਿਊਜ਼ ਇਹ ਦਿੱਤਾ ਵੀ ਇਹ ਅਸਲ 'ਚ ਜੀ ਪਹਿਲਾਂ ਅਵੇਅਰਨੈਸ ਨਹੀਂ ਸੀ ਲੋਕਾਂ 'ਚ, ਹੁਣ ਅਵੇਅਰਨੈਸ ਜ਼ਿਆਦਾ ਵੱਧ ਗਈ ਹੈ, ਤਾਂ ਕਰਕੇ ਇਹਨਾਂ ਬੱਚਿਆਂ ਦੀ ਸੰਖਿਆ ਜ਼ਿਆਦਾ ਹੋ ਰਹੀ ਹੈ। ਸਾਡਾ ਉੱਥੇ ਇਹ ਸੀਗਾ ਵੀ ਫਿਰ ਤੁਹਾਡੀ ਗੱਲ ਅਸੀਂ ਮੰਨ ਲੈਂਦੇ ਹਾਂ ਵੀ ਅਵੇਅਰਨੈਸ ਵੱਧ ਗਈ ਹੈ, ਫਿਰ ਤੇ ਪਹਿਲਾਂ ਇਹਦਾ ਤੁਸੀਂ ਮੰਨਦੇ ਹੋ ਪਹਿਲਾਂ ਵੀ ਬੱਚੇ ਸੀਗੇ,
ਫਿਰ ਇਹਦਾ ਰੇਟ ਘਟਣਾ ਚਾਹੀਦਾ ਸੀ।
ਤੁਸੀਂ ਚਾਹੁੰਦੇ ਹੋ ਪਹਿਲਾਂ ਵੀ ਬੱਚੇ ਸੀਗੇ ਨਾ?
ਸੀਗੇ।
ਫਿਰ ਉਹ ਬੱਚੇ ਕਿੱਥੇ ਅੱਜ? ਅੱਜ ਨੂੰ ਤਾਂ ਉਹਨਾਂ ਦੀ ਸੁਸਾਇਟੀ ਹੋਣੀ ਚਾਹੀਦੀ ਸੀ। ਟਰਾਈਜੈਂਡਰ ਦੀ ਇੱਕ ਛੋਟੀ ਛੋਟੀ ਜਿਹੀ ਸੁਸਾਇਟੀ ਹੈ, ਲੇਕਿਨ ਉਹ ਵਿਜ਼ੀਬਲ ਹੈ।
ਵਿਜ਼ੀਬਲ।
ਲੇਕਿਨ ਕਿਸੇ ਪਿੰਡ 'ਚ ਤੁਸੀਂ ਦੇਖੇ 50-50 ਬੰਦੇ ਕਮਲੇ ਤੁਰੇ ਫਿਰਦੇ ਹੋ? ਨਹੀਂ ਹੈਗੇ।
ਨਹੀਂ ਹੈਗੇ।
ਤਾਂ ਉਹ ਥਿਊਰੀ ਨੂੰ ਇਹਨਾਂ ਨੂੰ ਅਸੀਂ ਉਹ ਰੱਦ ਕਰ ਰਹੇ ਹਾਂ। ਇਹ 'ਚ ਸਭ ਤੋਂ ਸਟਰੋਂਗ ਰੀਜ਼ਨ ਜਿਹੜਾ ਮੰਨਿਆ ਜਾ ਰਿਹਾ, ਉਹ ਰੀਜ਼ਨ ਮੰਨਿਆ ਜਾ ਰਿਹਾ ਕਿ ਇਨਵਾਇਰਨਮੈਂਟ। ਇਨਵਾਇਰਨਮੈਂਟ ਜਿਹੜਾ ਉਹ ਤੇਜ਼ੀ ਨਾਲ ਚੇਂਜ ਹੋਇਆ। ਇਨਵਾਇਰਨਮੈਂਟ ਦਾ ਰਿਲੇਸ਼ਨ ਜਿਹੜਾ ਹੈਗਾ, ਉਹ ਵੀਕ ਜੀਨ ਦੇ ਨਾਲ ਹੈ। ਜੀਨ ਸਾਡੇ ਵੀਕ ਹੋ ਰਹੇ ਆ। ਜਦੋਂ ਬਾਹਰ ਇਨਵਾਇਰਨਮੈਂਟ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਪੋਲਿਊਟਡ ਹੋ ਗਿਆ, ਉਹਨੇ ਵੀਕ ਜੀਨ ਨੂੰ ਹੋਰ ਜ਼ਿਆਦਾ ਡਿਫੈਕਟਿਵ ਕਰਤਾ। ਉਹਨੂੰ ਐਪੀਜੈਨੇਟਿਕ ਵਰਸਸ ਜੈਨੇਟਿਕ ਥਿਊਰੀ ਕਹਿੰਦੇ ਆ। ਉਹਦੀ ਐਪੀਜੈਨੇਟਿਕਸ ਦਿਨੋਂ ਦਿਨ ਚੇਂਜ ਹੁੰਦੀ ਜਾ ਰਹੀ ਹੈ ਔਰ ਉਹਦੇ ਕਰਕੇ ਬੱਚੇ ਉਹ ਤੇਜ਼ੀ ਨਾਲ ਵਧਣ ਦਾ ਇੱਕ ਕਾਰਨ, ਸਭ ਤੋਂ ਵੱਡਾ ਕਾਰਨ ਹੈ। ਫਿਰ ਉਹ ਕਹਿੰਦੇ ਵੀ ਔਟਿਜ਼ਮ ਜਿਹੜਾ ਹੈਗਾ, ਜਿਵੇਂ ਸਭ ਤੋਂ ਜ਼ਿਆਦਾ ਤੇਜ਼ੀ ਨਾਲ ਹੁਣ ਔਟਿਜ਼ਮ ਵਧ ਰਿਹਾ ਤੇ ADHD ਵਧ ਰਿਹਾ। ਔਟਿਜ਼ਮ ਉਹ ਕਹਿੰਦੇ ਵੀ ਇਕੱਲਾ ਨਰਵਸ ਸਿਸਟਮ ਡਿਸਆਰਡਰ ਨਹੀਂ ਗਾ। ਮਾਰਥਾ ਹਰਬਰਟ ਨੂੰ ਪੜ੍ਹਦੇ ਹੋ ਤੁਸੀਂ, ਨਤਾਸ਼ਾ ਕੈਂਬਲ ਨੂੰ ਪੜ੍ਹਦੇ ਹੋ, ਜੇਮਸ ਐਡਮਸ ਨੂੰ ਪੜ੍ਹਦੇ ਹੋ, ਜੂਲੀ ਨੂੰ ਪੜ੍ਹਦੇ ਹੋ, ਇਹਨਾਂ ਨੂੰ ਸਾਰਿਆਂ ਨੂੰ ਪੜ੍ਹਦੇ ਹੋ ਤਾਂ ਕ੍ਰਿਕਸਮੈਨ ਨੂੰ ਪੜ੍ਹਦੇ ਹੋ, ਤਾਂ ਇਹ ਕਹਿੰਦੇ ਵੀ ਇਹ ਕੱਲਾ ਆਟਿਜ਼ਮ ਜਿਹੜਾ ਵਧਣ ਦਾ, ਜਿਹੜੇ ਤੇਜ਼ੀ ਨਾਲ ਜਿਹੜਾ ਇਹ ਵਧਿਆ ਹੈਗਾ ਨਾ, ਇਹ ਕੱਲਾ ਇਹਦੇ 'ਚ ਕਾਰਨ ਨਰਵ ਸਿਸਟਮ ਨਹੀਂ ਹੈਗਾ। ਤੁਸੀਂ ਕੱਲਾ ਬ੍ਰੇਨ ਦਾ ਡਿਸਆਰਡਰ ਨਹੀਂ ਹੈਗਾ। Autism is just like a boat with multi holes. ਬਹੁਤ ਸਾਰੀਆਂ ਹੋਲਸ ਨੇ ਇਹਦੇ 'ਚ, ਬਹੁਤ ਸਾਰੇ ਕਾਰਨ ਨੇ, ਹਨਾ? ਤਾਂ ਉਹਨਾਂ ਸਾਰਿਆਂ ਨੂੰ ਮਿਲਾ ਕੇ ਇੱਕ ਹੋਲ ਬੋਡੀ ਡਿਸਆਰਡਰ ਹੈ, ਪੂਰੇ ਸਰੀਰ ਦਾ ਬਿਮਾਰੀ ਹੈ। ਬਹੁਤ ਸਾਰੇ ਸਿਸਟਮ ਇਹਦੇ 'ਚ ਇਨਵੋਲਵ ਹੁੰਦੇ ਆ, ਤਾਂ ਕਰਕੇ ਆਟਿਜ਼ਮ ਵਧ ਰਿਹਾ। ਔਰ ਜੇ ਤੁਸੀਂ ਠੀਕ ਵੀ ਕਰਨਾ ਚਾਹੁੰਦੇ ਹੋ ਤਾਂ ਇੱਕ ਅਪਰੋਚ ਨਹੀਂ ਚੱਲੂਗੀ ਤੁਹਾਡੀ, ਤੁਹਾਨੂੰ ਫਿਰ ਹੋਲਿਸਟਿਕ ਅਪਰੋਚ ਚਾਹੀਦੀ ਹੈ। ਤੁਹਾਨੂੰ ਗੈਸਟ੍ਰੋ ਵੀ ਚਾਹੀਦਾ ਹੈ, ਤੁਹਾਨੂੰ ਨਿਊਰੋ ਵੀ ਚਾਹੀਦਾ, ਤੁਹਾਨੂੰ ਸਾਈਕੈਟ੍ਰਿਸਟ ਵੀ ਚਾਹੀਦਾ, ਤੁਹਾਨੂੰ ਡਾਈਟੀਸ਼ੀਅਨ ਵੀ ਚਾਹੀਦਾ, ਤੁਹਾਨੂੰ ਸਪੀਚ ਥੈਰੇਪਿਸਟ ਵੀ ਚਾਹੀਦਾ, ਸਪੈਸ਼ਲ ਐਜੂਕੇਟਰ ਵੀ ਚਾਹੀਦਾ, ਆਕੂਪੇਸ਼ਨਲ ਥੈਰੇਪਿਸਟ ਵੀ ਚਾਹੀਦਾ, ਤਾਂ ਜਾ ਕੇ ਠੀਕ ਕਰ ਪਾਓਗੇ ਤੁਸੀਂ ਇਸ ਨੂੰ। ਲੇਕਿਨ ਇਸ ਸਮੇਂ ਦੇ ਵਿੱਚ ਜਿਹੜੇ 30 ਸਾਲ ਪਹਿਲਾਂ ਅਪਰੋਚ ਸੋਚ ਕੇ ਚੱਲੇ ਸੀ, ਕਿਉਂਕਿ ਔਟਿਜ਼ਮ ਜਾਂ ADHD ਇੱਕ ਨਵੀਂ ਸੀ, ਹਰ ਇੱਕ ਲਈ ਨਵਾਂ ਵਿਸ਼ਾ ਸੀਗਾ, ਪੰਜਾਬ ਲਈ ਤਾਂ ਬਿਲਕੁਲ ਹੀ ਨਵਾਂ ਸੀਗਾ। ਅਸੀਂ ਪਹਿਲੇ ਸੀਗੇ 2003 ਚ ਜਿਨ੍ਹਾਂ ਨੇ ਪਹਿਲਾ ਸੈਂਟਰ ਸ਼ੁਰੂ ਕੀਤਾ, ਹਨਾ? ਸਪੈਸ਼ਲ ਚਿਲਡਰਨ ਜਦੋਂ ਅਸੀਂ ਨਾਂ ਲਿਖਿਆ, ਬਾਬਾ ਫਰੀਦ Centre for Special Children ਨਾਂ ਲਿਖਿਆ, ਸਾਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਸਪੈਸ਼ਲ ਚਾਈਲਡ ਨੂੰ ਤਾਂ ਕੋਈ ਜਾਣਦਾ ਹੀ ਨਹੀਂ, ਨਾ ਹੁੰਦਾ ਕੋਈ, ਤੁਸੀਂ ਡਾਇਰੈਕਟ ਮੰਦਬੁੱਧੀ ਕਿਉਂ ਨਹੀਂ ਲਿਖਦੇ? ਅਸੀਂ ਕਿਹਾ ਵੀ ਇਹ ਨਾਮ ਮਾਂ-ਬਾਪ ਨੂੰ ਟਾਰਚਰ ਕਰਦਾ ਹੈ, ਅਸੀਂ ਲੋਕਾਂ ਨੂੰ ਦੱਸਾਂਗੇ। ਔਰ ਆਟਿਜ਼ਮ ਜਿਹੜਾ ਹੈਗਾ, ਇਹ ਬਿਲਕੁਲ ਨਵਾਂ ਸਬਜੈਕਟ ਸੀਗਾ, ਜਿਵੇਂ ਹਾਥੀ ਆ ਗਿਆ ਅੰਨੇ ਵਿਅਕਤੀ ਲਈ।